ਕੁੜੀ ਨੇ ਪੁਲਿਸ ਦੀ ਵਰਦੀ ਪਾਈ ਹੋਈ ਸੀ, ਕਹਿੰਦੀ ਪੁਲਿਸ ਮੁਲਾਜ਼ਮ ਆ। ਪੁਲਿਸ ਮੁਲਾਜ਼ਮ ਦੇ ਜ਼ਰੀਏ ਹੀ ਉਹਨਾਂ ਨਾਲ ਗੱਲਬਾਤ ਹੋਈ। ਤਾਂ ਬ੍ਰਦਰ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ ਹੋ ਗਿਆ? ਉਹਨੇ ਕਿਹਾ ਵੀ ਮੇਰੀ ਮੈਰਿਜ ਨਹੀਂ ਹੋਈ ਅਜੇ ਇੰਨਾ। ਬ੍ਰਦਰ ਨੇ ਕਿਹਾ ਵੀ ਇੰਨੀ ਏਜ ਹੋ ਗਈ, ਮੈਰਿਜ ਕਿਉਂ ਨਹੀਂ ਕਰਵਾਈ? ਉਹਨੇ ਦੱਸਿਆ ਵੀ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ ਦੋ ਸਾਲ ਪਹਿਲਾਂ, ਤਾਂ ਉਸ ਤੋਂ ਬਾਅਦ ਦੋ ਤਿੰਨ ਸਾਲ ਪਹਿਲਾਂ ਡੈਥ ਹੋ ਗਈ, ਉਸ ਤੋਂ ਬਾਅਦ ਮੈਂ ਡਿਸਾਈਡ ਕੀਤਾ ਕਿ ਮੈਂ ਮੈਰਿਜ ਕਰਨੀ ਨਹੀਂ ਹੈ। ਉਹਨੇ ਆਪਣਾ ਨਾਮ ਰੱਖਿਆ ਹੋਇਆ ਸੀ ਮਨਪ੍ਰੀਤ ਕੌਰ ਗਰੇਵਾਲ ਇੰਸਟਾ I D 'ਤੇ। ਇਹੀ ਉਹ ਆਪਣੀ ਜਿਹੜੀ ਨੇਮ ਪਲੇਟ ਸੀਗੀ ਉਸ 'ਤੇ ਵੀ ਮਨਪ੍ਰੀਤ ਕੌਰ ਗਰੇਵਾਲ ਸੀਗਾ। ਚਲੋ ਸਾਡੀ ਗੱਲਬਾਤ ਹੋਣ ਲੱਗ ਗਈ ਜੀ ਇੰਸਟਾ I D 'ਤੇ। ਥੋੜ੍ਹੇ ਦਿਨਾਂ ਬਾਅਦ ਸਾਡੇ ਨੰਬਰ ਐਕਸਚੇਂਜ ਹੋ ਗਏ, ਫੋਨ 'ਤੇ ਗੱਲਬਾਤ ਹੋਣ ਲੱਗ ਗਈ ਜੀ। ਦੋ ਹਜ਼ਾਰ ਤੇਈ ਦਸੰਬਰ ਦਾ ਟਾਈਮ ਸੀਗਾ, ਸਤਾਈ ਕਿ ਅਠਾਈ ਤਰੀਕ ਸੀਗੀ ਜਦੋਂ ਸਾਡੀ ਫਸਟ ਟਾਈਮ ਗੱਲ ਹੋਈ ਹੈ। ਗੱਲਬਾਤ ਉਹਨੇ ਇੱਦਾਂ ਕਰੀ ਕਿ ਮਤਲਬ ਵੀ ਕੋਈ ਐਕਸਪਰਟ ਬੰਦਾ ਵੀ ਉਹਨੂੰ ਨਹੀਂ ਸੀ ਫੜ ਸਕਦਾ ਵੀ ਇਹ ਪੁਲਿਸ ਵਾਲੀ ਨਹੀਂ ਹੈਗੀ। ਤਿੰਨ ਮਹੀਨੇ ਲਗਭਗ ਗੱਲਬਾਤ ਨੂੰ ਹੋ ਗਏ ਸੀ, ਤਿੰਨ ਚਾਰ ਮਹੀਨੇ ਜੀ, ਹੈ ਨਾ। ਤੇ ਕਹਿੰਦੇ ਆਪਾਂ ਅੰਗੇਜਮੈਂਟ ਕਰਵਾ ਲੈਂਦੇ ਹਾਂ ਅਤੇ ਮੈਰਿਜ ਥੋੜ੍ਹਾ ਟਾਈਮ ਪਾ ਕੇ ਆਪਾਂ ਰੁਕ ਕੇ ਕਰ ਲਾਂਗੇ। ਤਾਂ ਘਰਦਿਆਂ ਨੇ ਜੋ ਵੀ ਸ਼ਗਨਾਂ ਦਾ ਸਮਾਨ ਲਿਆਂਦਾ, ਮੁੰਦੀ ਸੀਗੀ ਜਾਂ ਜੋ ਵੀ ਸ਼ਗਨ ਪਾਉਂਦੇ ਹੁੰਦੇ ਆ, ਹੈ ਨਾ ਜੀ, ਤਾਂ ਸਾਡੀ ਅੰਗੇਜਮੈਂਟ ਹੋ ਗਈ। ਅਸੀਂ ਵੀ ਇਹ ਸੋਚਿਆ ਵੀ ਚਲੋ ਕੁੜੀ ਪੁਲਿਸ ਮੁਲਾਜ਼ਮ ਹੈ, ਤਾਂ ਹੋਰ ਕੋਈ ਆਮ ਨੋਰਮਲ ਬੰਦਾ ਹੋਵੇ ਤਾਂ ਸਾਰਾ ਬੰਦਾ ਸ਼ੱਕ ਵੀ ਕਰ ਸਕਦਾ, ਹੈ ਨਾ ਜੀ। ਇੱਕ ਜਿਹੜੇ ਬ੍ਰਦਰ ਨੇ ਦੱਸਦੀ ਸੀ ਕਿ ਮੇਰਾ ਰੀਅਲ ਬ੍ਰਦਰ ਹੈ, ਬਟ ਉਹਦਾ ਰੀਅਲ ਬ੍ਰਦਰ ਹੈ ਨਹੀਂ ਸੀ, ਉਹ ਪੁਲਿਸ ਮੁਲਾਜ਼ਮ ਹੈ, ਉਹ ਵੀ ਸਾਰੇ ਇਨਵੋਲਵ ਨੇ ਵਿੱਚ, ਪੂਰੀ ਗੈਂਗ ਸੀਗੀ ਇਹਨਾਂ ਦੀ। ਤਾਂ ਕਹਿੰਦੀ ਵੀ ਸਤਾਈ ਤਰੀਕ ਨੂੰ ਆਪਾਂ ਇਹਦੀ ਮੈਰਿਜ ਕਰਨੀ ਬ੍ਰਦਰ ਦੀ, ਇੱਕ ਮਈ ਦੀ ਆਪਣੀ। ਚਲੋ ਵਿਆਹ ਫਿਕਸ ਕਰਤਾ ਜੀ, ਸਾਡੇ ਵੱਲੋਂ ਤਿਆਰੀਆਂ ਸ਼ੁਰੂ ਹੋ ਗਈਆਂ ਸਰ। ਅਸੀਂ ਪੈਲੇਸ ਕਰ ਲਿਆ, ਗੱਡੀਆਂ ਕਰ ਲਈਆਂ, ਘਰੇ ਰਾਸ਼ਨ ਆ ਗਿਆ, ਹਲਵਾਈ ਨੇ ਬੈਠਣਾ ਸੀਗਾ, ਜੋ ਵੀ ਆਪਣੇ ਵਿਆਹ ਦੇ ਵਿੱਚ ਰੀਤੀ ਰਿਵਾਜ ਹੁੰਦੇ ਆ।
ਜਿਵੇਂ ਦੱਸਿਆ ਕਿ ਇਸ ਦਾ ਪਹਿਲਾਂ ਵਿਆਹ ਵੀ ਹੋਇਆ ਪਿਆ ਸੀ, ਇਹਦੀ ਕੁੜੀ ਵੀ ਹੈਗੀ ਸੀ।
ਹਾਂਜੀ, ਇੱਕ ਕੁ ਇਹਦੀ ਕੁੜੀ ਹੈ ਜੀ ਸੋਲਾਂ ਕਿ ਸਤਾਰਾਂ ਸਾਲ ਦੀ ਹੋਏਗੀ, ਇੱਕ ਇਹਦਾ ਬੇਟਾ ਜੀ ਚੌਦਾਂ ਸਾਲ ਦਾ।
The unmute ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਮੌਜੂਦ ਹਾਂ ਅਸੀਂ ਪਟਿਆਲਾ ਦੇ ਪਿੰਡ ਘੜਾਮ ਦੇ ਵਿੱਚ, ਜਿੱਥੋਂ ਦੇ ਇੱਕ ਨੌਜਵਾਨ ਨਾਲ ਠੱਗੀ ਹੋਈ ਹੈ ਤੇ ਤੁਹਾਡੇ ਨਾਲ ਸਾਰਾ ਮਾਮਲਾ ਦੱਸਾਂਗੇ, ਮਾਮਲਾ ਕੀ ਹੈ ਤੇ ਨੌਜਵਾਨ ਸਾਡੇ ਨਾਲ ਇਸ ਟਾਈਮ ਤੇ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਕੁਲਦੀਪ ਸਿੰਘ ਜੀ।
ਭਾਜੀ, ਤੁਹਾਡੇ ਨਾਲ ਇੱਕ ਠੱਗੀ ਦਾ ਸ਼ਿਕਾਰ ਹੋਇਆ, ਇੱਕ ਕੁੜੀ ਵੱਲੋਂ ਠੱਗੀ ਮਾਰੀ ਗਈ, ਉਹ ਸਾਰਾ ਮਾਮਲਾ ਕੀ ਹੈ?
ਹਾਂਜੀ, ਮਾਮਲਾ ਇੱਦਾਂ ਹੈ ਕਿ ਵੱਡੇ ਬ੍ਰਦਰ ਮੇਰੇ ਪੰਜਾਬ ਪੁਲਿਸ 'ਚ ਨੇ, ਉਹਨਾਂ ਨੂੰ Instagram ਦੇ ਜ਼ਰੀਏ ਹੀ ਕੁੜੀ ਮਿਲੀ ਸੀਗੀ। ਚਲੋ ਜਦੋਂ ਸੈਕਿੰਡ ਟਾਈਮ ਉਹਨਾਂ ਦੀ ਮੁਲਾਕਾਤ ਹੋਈ ਮੋਹਾਲੀ, ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਮਤਲਬ <clears throat> ਕੁੜੀ ਨੇ ਕਿਹਾ ਵੀ ਪਟਿਆਲਾ ਮੈਨੂੰ ਡਰੋਪ ਕਰ ਦਿਓ ਤੁਸੀਂ। ਬ੍ਰਦਰ ਪ ਵਾਪਿਸ ਆ ਰਹੇ ਸੀ ਆਪਣੇ ਮੋਹਾਲੀ ਤੋਂ। ਤਾਂ ਜਦੋਂ ਵਾਪਿਸ ਆ ਰਹੇ ਸੀ, ਬ੍ਰਦਰ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਡਿਊਟੀ ਕਿੱਥੇ ਹੈ ਜਾਂ ਜੋ।
ਕੁੜੀ ਕਿਸ ਚੀਜ਼ ਦਾ ਕੰਮ ਕਰਦੀ ਸੀ?
ਕੁੜੀ ਨੇ ਪੁਲਿਸ ਦੀ ਵਰਦੀ ਪਾਈ ਹੋਈ ਸੀ, ਕਹਿੰਦੀ ਪੁਲਿਸ ਮੁਲਾਜ਼ਮ ਆ। ਪੁਲਿਸ ਮੁਲਾਜ਼ਮ ਦੇ ਜ਼ਰੀਏ ਹੀ ਉਹਨਾਂ ਨਾਲ ਗੱਲਬਾਤ ਹੋਈ। ਤਾਂ ਬ੍ਰਦਰ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ ਹੋ ਗਿਆ? ਉਹਨੇ ਕਿਹਾ ਵੀ ਮੇਰੀ ਮੈਰਿਜ ਨਹੀਂ ਹੋਈ ਅਜੇ ਇੰਨਾ। ਬ੍ਰਦਰ ਨੇ ਕਿਹਾ ਵੀ ਇੰਨੀ ਏਜ ਹੋ ਗਈ, ਮੈਰਿਜ ਕਿਉਂ ਨਹੀਂ ਕਰਵਾਈ? ਉਹਨੇ ਦੱਸਿਆ ਵੀ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ ਦੋ ਸਾਲ ਪਹਿਲਾਂ, ਤਾਂ ਉਸ ਤੋਂ ਬਾਅਦ ਦੋ ਤਿੰਨ ਸਾਲ ਪਹਿਲਾਂ ਡੈਥ ਹੋ ਗਈ, ਉਸ ਤੋਂ ਬਾਅਦ ਮੈਂ ਡਿਸਾਈਡ ਕੀਤਾ ਕਿ ਮੈਂ ਮੈਰਿਜ ਕਰਨੀ ਨਹੀਂ ਹੈਗੀ। ਤਾਂ ਬ੍ਰਦਰ ਨੇ ਉਹਨਾਂ ਨਾਲ ਗੱਲ ਕੀਤੀ, ਕਿ ਜੇ ਤੁਸੀਂ ਕਹੋ ਤਾਂ ਤੁਹਾਡਾ ਮੈਂ ਰਿਸ਼ਤਾ ਕਰਵਾ ਦੇਣਾ। ਉਹਨਾਂ ਨੇ ਕਿਹਾ ਨਹੀਂ ਭਾਜੀ, ਹਜੇ ਮੇਰਾ ਕੋਈ ਇੱਦਾਂ ਦਾ ਪਲਾਨ ਹੈ ਨਹੀਂ ਮੈਰਿਜ ਕਰਵਾਉਣ ਦਾ। ਉਸ ਤੋਂ ਬਾਅਦ ਕੁਛ ਦਿਨ ਬੀਤ ਗਏ ਜੀ, ਤਾਂ ਬ੍ਰਦਰ ਦੀ ਦੁਬਾਰਾ ਗੱਲਬਾਤ ਹੋਈ, ਤਾਂ ਪੁੱਛਿਆ ਵੀ ਉਹਨੇ ਆਪਣਾ ਨਾਮ ਰੱਖਿਆ ਹੋਇਆ ਸੀ ਮਨਪ੍ਰੀਤ ਕੌਰ ਗਰੇਵਾਲ ਇੰਸਟਾ I D 'ਤੇ। ਤਾਂ ਇਹੀ ਉਹ ਆਪਣੀ ਜਿਹੜੀ ਨੇਮ ਪਲੇਟ ਸੀਗੀ ਤਾਂ ਉਸ 'ਤੇ ਵੀ ਮਨਪ੍ਰੀਤ ਕੌਰ ਗਰੇਵਾਲ ਸੀਗਾ। ਤਾਂ ਜਦੋਂ ਬ੍ਰਦਰ ਨੇ ਪੁੱਛਿਆ ਕਿ ਮਨ ਕੁਛ ਸੋਚਿਆ ਤੁਸੀਂ, ਤਾਂ ਉਹਨਾਂ ਨੇ ਪੁੱਛਿਆ ਵੀ ਮੁੰਡਾ ਕੌਣ ਹੈ। ਬ੍ਰਦਰ ਨੇ ਦੱਸਿਆ ਵੀ ਮੁੰਡਾ ਮੇਰਾ ਸਕਾ ਭਰਾ ਹੀ ਹੈ ਛੋਟਾ, ਜੇ ਤੁਸੀਂ ਕਹਿੰਦੇ ਹੋ ਤਾਂ ਆਪਾਂ ਗੱਲ ਤੋਰ ਲੈਂਦੇ ਹਾਂ। ਤਾਂ ਕਹਿੰਦੀ ਮੈਂ ਸੋਚ ਕੇ ਦੱਸਾਂਗੀ। ਚਲੋ ਥੋੜ੍ਹਾ ਟਾਈਮ ਬੀਤਿਆ, ਬ੍ਰਦਰ ਤੋਂ ਦੁਬਾਰਾ ਉਹਨਾਂ 'ਤੇ ਗੱਲਬਾਤ ਹੋਈ ਇੰਸਟਾ ਦੇ ਜ਼ਰੀਏ ਹੀ। ਤਾਂ ਉਹਨਾਂ ਨੇ ਮੇਰੀ I D ਮੰਗ ਲਈ ਬ੍ਰਦਰ ਤੋਂ, ਬ੍ਰਦਰ ਨੇ I D ਭੇਜਤੀ ਉਹਨਾਂ ਨੂੰ। ਚਲੋ ਸਾਡੀ ਗੱਲਬਾਤ ਹੋਣ ਲੱਗ ਗਈ ਜੀ ਇੰਸਟਾ I D 'ਤੇ। ਥੋੜ੍ਹੇ ਦਿਨਾਂ ਬਾਅਦ ਸਾਡੇ ਨੰਬਰ ਐਕਸਚੇਂਜ ਹੋ ਗਏ, ਫੋਨ 'ਤੇ ਗੱਲਬਾਤ ਹੋਣ ਲੱਗ ਗਈ ਜੀ। ਦੋ ਹਜ਼ਾਰ ਤੇਈ ਦਸੰਬਰ ਦਾ ਟਾਈਮ ਸੀਗਾ, ਸਤਾਈ ਕਿ ਅਠਾਈ ਤਰੀਕ ਸੀਗੀ ਜਦੋਂ ਸਾਡੀ ਫਸਟ ਟਾਈਮ ਗੱਲ ਹੋਈ ਹੈ। ਤਾਂ ਫੋਨ 'ਤੇ ਗੱਲਬਾਤ ਹੋਣ ਲੱਗ ਗਈ। ਚਲੋ ਜਿੱਦਾਂ ਜਿੱਦਾਂ ਦਿਨ ਬੀਤਦੇ ਗਏ, ਗੱਲ ਕੰਟੀਨਿਊ ਚੱਲਣ ਲੱਗ ਗਈ, ਦਿਨੇ ਵੀ, ਦੁਪਹਿਰ, ਸ਼ਾਮ ਨੂੰ, ਰਾਤ ਨੂੰ। ਤਾਂ ਗੱਲਬਾਤ ਉਹਨੇ ਇੱਦਾਂ ਕਰੀ ਕਿ ਮਤਲਬ ਵੀ ਕੋਈ ਐਕਸਪਰਟ ਬੰਦਾ ਵੀ ਉਹਨੂੰ ਨਹੀਂ ਸੀ ਫੜ ਸਕਦਾ ਵੀ ਇਹ ਪੁਲਿਸ ਵਾਲੀ ਨਹੀਂ ਹੈਗੀ। ਤਾਂ ਉਸ ਤੋਂ ਬਾਅਦ ਕੀ ਹੋਇਆ ਜੀ, ਕਹਿੰਦੇ ਆਪਾਂ ਮਿਲਦੇ ਹਾਂ। ਮੈਂ ਕਿਹਾ ਚਲੋ ਤੁਸੀਂ ਘਰੇ ਆ ਜਾਓ। ਮੈਂ ਘਰੇ ਵੀ ਗੱਲ ਕਰ ਲਈ ਸੀ ਮੰਮੀ ਪਾਪਾ ਨਾਲ ਕਿ ਇੱਦਾਂ ਕੁੜੀ ਹੈ ਜਿਹੜੀ ਲੱਕੀ ਵੀਰੇ ਨੇ ਦੱਸਿਆ ਕਿ ਅਸੀਂ ਮੈਰਿਜ ਕਰਵਾਉਣੀ ਹੈ। ਘਰ ਦੇ ਦੇ ਚਲੋ ਇੱਥੇ ਹੀ ਬੁਲਾ ਲਓ। ਚਲੋ ਕੁੜੀ ਪਟਿਆਲੇ ਆ ਗਈ ਜੀ, ਮੈਨੂੰ ਪਟਿਆਲਾ ਤੋਂ ਲੈ ਕੇ ਆਇਆ ਜਾ ਕੇ, ਸਾਡੇ ਘਰੇ ਆ ਗਈ। ਤਾਂ ਉਸ ਤੋਂ ਪਹਿਲਾਂ ਜਦੋਂ ਸਾਡੀ ਗੱਲਬਾਤ ਹੋ ਰਹੀ ਸੀਗੀ, ਤਿੰਨ ਮਹੀਨੇ ਲਗਭਗ ਗੱਲਬਾਤ ਨੂੰ ਹੋ ਗਏ ਸੀ, ਤਿੰਨ ਚਾਰ ਮਹੀਨੇ ਜੀ, ਹੈ ਨਾ। ਤਾਂ ਕਹਿੰਦੇ ਆਪਾਂ ਅੰਗੇਜਮੈਂਟ ਕਰਵਾ ਲੈਂਦੇ ਹਾਂ ਅਤੇ ਮੈਰਿਜ ਥੋੜ੍ਹਾ ਟਾਈਮ ਪਾ ਕੇ ਆਪਾਂ ਰੁਕ ਕੇ ਕਰ ਲਾਂਗੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਠੀਕ ਹੈ। ਤਾਂ ਉਸ ਤੋਂ ਬਾਅਦ ਸਾਡੇ ਘਰੇ ਆਈ ਜੀ, ਚਲੋ ਜੋ ਵੀ ਸ਼ਗਨ ਵਿਹਾਰ ਹੁੰਦੇ ਆ ਨਾ, ਸਾਡੀ ਅੰਗੇਜਮੈਂਟ ਹੋ ਗਈ। ਇਕੱਲੀ ਆਈ ਸੀਗੀ ਉਹ। ਤਾਂ ਘਰਦਿਆਂ ਨੇ ਜੋ ਵੀ ਸ਼ਗਨਾਂ ਦਾ ਸਮਾਨ ਲਿਆਂਦਾ, ਮੁੰਦੀ ਸੀਗੀ ਜਾਂ ਜੋ ਵੀ ਸ਼ਗਨ ਪਾਉਂਦੇ ਹੁੰਦੇ ਆ, ਹੈ ਨਾ ਜੀ। ਤਾਂ ਸਾਡੀ ਅੰਗੇਜਮੈਂਟ ਹੋ ਗਈ। ਉਹ ਸਾਡੇ ਘਰੇ ਪੰਜ।
ਤੇ ਭਾਜੀ ਕੱਟ ਰਿਹਾ ਤੁਹਾਨੂੰ, ਤੁਸੀਂ ਫੈਮਿਲੀ ਮੈਂਬਰ ਨਹੀਂ ਪੁੱਛੇ ਕਿ ਉਹ ਫੈਮਿਲੀ ਮੈਂਬਰਾਂ ਨਾਲ ਕਿਉਂ ਨਹੀਂ ਆਈ? ਕਿ ਮਤਲਬ ਕਿ ਘਰ ਦੇ ਸ਼ਗਨ ਪਾ ਰਹੇ ਨੇ ਕਿ ਫੈਮਿਲੀ ਮੈਂਬਰ ਨੇ ਵੀ ਆਉਣਾ ਚਾਹੀਦਾ ਸੀ?
ਬਿਲਕੁਲ ਜੀ, ਪੁੱਛਿਆ ਸੀਗਾ ਸਰ। ਤਾਂ ਜਦੋਂ ਵੀ ਮਤਲਬ ਪਹਿਲਾਂ ਤਾਂ ਮੇਰੇ ਘਰਦਿਆਂ ਨੇ ਇੱਥੇ ਆਈ ਨਾ ਸਾਡੇ ਘਰੇ ਫਸਟ ਟਾਈਮ, ਤਾਂ ਅਸੀਂ ਕਿਹਾ ਵੀ ਮਤਲਬ ਤੁਹਾਡੇ ਮੰਮੀ ਪਾਪਾ ਨੂੰ ਬੁਲਾ ਲਓ। ਤਾਂ ਉਹ ਕਹਿੰਦੇ ਨਹੀਂ ਕੋਈ ਗੱਲ ਨਹੀਂ, ਉਹ ਦੂਰ ਨੇ, ਇੰਨੀ ਦੂਰ ਤੋਂ ਕਿਉਂ ਆਉਣਗੇ ਫਾਜ਼ਿਲਕਾ ਤੋਂ, ਤਾਂ ਆਪਾਂ ਨੈਕਸਟ ਟਾਈਮ ਜਲਦੀ ਮਿਲਵਾ ਦਾਂਗੇ ਉਹਨਾਂ ਨਾਲ, ਤਾਂ ਕੋਈ ਦਿੱਕਤ ਨਹੀਂ। ਅਸੀਂ ਵੀ ਇਹ ਸੋਚਿਆ ਵੀ ਚਲੋ ਕੁੜੀ ਪੁਲਿਸ ਮੁਲਾਜ਼ਮ ਹੈ, ਤਾਂ ਹੋਰ ਕੋਈ ਆਮ ਨੋਰਮਲ ਬੰਦਾ ਹੋਵੇ ਤਾਂ ਸਾਰਾ ਬੰਦਾ ਸ਼ੱਕ ਵੀ ਕਰ ਸਕਦਾ ਹੈ ਨਾ ਜੀ। ਤਾਂ ਅਸੀਂ ਇਹ ਚੀਜ਼ ਨੂੰ ਕੋਈ ਸੋਚਿਆ ਹੀ ਨਹੀਂ ਹੈਗਾ ਵੀ ਚਲੋ ਕੋਈ ਗੱਲ ਨਹੀਂ। ਕਹਿੰਦੀ ਸੀ ਮਤਲਬ ਦੋ ਹਜ਼ਾਰ ਗਿਆਰਾਂ ਦੀ ਮੈਂ ਭਰਤੀ ਹਾਂ ਅਤੇ ਮੇਰੀ ਤੇਰ੍ਹਾਂ ਚੌਦਾਂ ਸਾਲ ਸਰਵਿਸ ਹੋ ਚੁੱਕੀ ਹੈ। ਚਲੋ ਮੇਰੀ ਅੰਗੇਜਮੈਂਟ ਹੋ ਗਈ ਜੀ, ਚਾਰ ਤੋਂ ਪੰਜ ਦਿਨ ਸਾਡੇ ਘਰੇ ਰਹੀ, ਚਲੀ ਗਈ, ਗੱਲਬਾਤ ਕੰਟੀਨਿਊ ਚੱਲਦੀ ਰਹੀ। ਉਸ ਤੋਂ ਬਾਅਦ ਘਰਦਿਆਂ ਨੇ ਕਿਹਾ ਵੀ ਮਨਪ੍ਰੀਤ ਤੇਰੇ ਮੰਮੀ ਜਾਂ ਪਾਪਾ ਨਾਲ ਗੱਲ ਤਾਂ ਕਰਵਾ। ਚਲੋ ਜੀ ਮੈਂ ਅੱਜ ਡਿਊਟੀ 'ਤੇ ਆ, ਮੈਂ ਘਰੇ ਜਾ ਕੇ ਤੁਹਾਡੀ ਗੱਲ ਕਰਵਾਉਂਦੀ ਹਾਂ। ਘਰੇ ਗਏ ਜੀ, ਉਸ ਤੋਂ ਬਾਅਦ ਫੋਨ ਆ ਗਿਆ ਜੀ ਮੇਰੀ ਭਾਬੀ ਦੀ ਡੈਥ ਹੋ ਗਈ ਆ, ਹਜੇ ਉਹ ਗੱਲ ਨਹੀਂ ਕਰਨਗੇ।
ਅਸੀਂ ਕਿਹਾ ਜੀ ਬੜਾ ਮਾੜਾ ਕੰਮ ਹੋ ਗਿਆ ਜੀ। ਦਸ ਪੰਦਰਾਂ ਦਿਨ ਬੀਤ ਗਏ ਜੀ। ਜਦੋਂ ਫਿਰ ਉਹੀ ਦੁਬਾਰਾ ਗੱਲ ਕੀਤੀ ਵੀ ਘਰਦਿਆਂ ਨਾਲ ਗੱਲ ਕਰਾਓ, ਕਿਸੇ ਨਾਲ ਕਰਵਾ ਦਿਓ ਨਾ, ਬ੍ਰਦਰ ਨਾਲ ਕਰਵਾ ਦਿਓ। ਇੱਕ ਬ੍ਰਦਰ ਦੀ ਤਾਂ ਦੱਸਿਆ ਸੀ ਉਹਨੇ ਡੈਥ ਹੋ ਗਈ, ਜਿਹੜਾ ਪੁਲਿਸ ਮੁਲਾਜ਼ਮ ਸੀਗਾ। ਇੱਕ ਜਿਹੜੇ ਬ੍ਰਦਰ ਨੇ ਦੱਸਦੀ ਸੀ ਕਿ ਮੇਰਾ ਰੀਅਲ ਬ੍ਰਦਰ ਹੈ, ਬਟ ਉਹਦਾ ਰੀਅਲ ਬ੍ਰਦਰ ਹੈ ਨਹੀਂ ਸੀ, ਉਹ ਪੁਲਿਸ ਮੁਲਾਜ਼ਮ ਹੈ। ਉਹ ਵੀ ਸਾਰੇ ਇਨਵੋਲਵ ਨੇ ਵਿੱਚ, ਪੂਰੀ ਗੈਂਗ ਸੀਗੀ ਇਹਨਾਂ ਦੀ। ਇੱਕ ਅਬੋਹਰ ਤੋਂ ਕੁੜੀ ਸੀਗੀ, ਇੱਕ ਮੋਗਾ ਤੋਂ ਸੀ। ਉਹ ਕਹਿੰਦੀ ਮੇਰੀ ਸਿਸਟਰ ਹੈ, ਜਿਹੜੀ ਰੀਅਲ ਸਿਸਟਰ ਹੈ ਛੋਟੀ, ਕਿ ਉਹਦੀ ਪਹਿਲਾਂ ਮੈਰਿਜ ਹੋ ਗਈ ਸੀਗੀ, ਮੈਂ ਮੈਰਿਜ ਕਰਵਾਈ ਨਹੀਂ। ਜਦੋਂ ਸੈਕਿੰਡ ਟਾਈਮ ਘਰਦਿਆਂ ਨੇ ਕਿਹਾ ਗੱਲ ਕਰਵਾਉਣ ਨੂੰ, ਤਾਂ ਉਸ ਤੋਂ ਬਾਅਦ ਇਹਨੇ ਕੀ ਕਿਹਾ ਵੀ ਮੇਰੇ ਬ੍ਰਦਰ ਦੇ ਸਾਲੇ ਦੀ ਡੈਥ ਹੋ ਗਈ ਹੈ, ਜਵਾਨ ਮੁੰਡਾ ਸੀਗਾ, ਉਹਦੀ ਡੈਥ ਹੋ ਗਈ ਆ। ਚਲੋ ਗੱਲ ਫਿਰ ਰੁਕ ਗਈ। ਥੋੜ੍ਹੇ ਦਿਨ ਪਏ ਜੀ, ਹਫ਼ਤਾ ਪਿਆ, ਫਿਰ ਇਹਦੇ ਚਾਚੀ ਦੀ ਡੈਥ ਹੋ ਗਈ। ਮਤਲਬ ਜਦੋਂ ਵੀ ਘਰਦਿਆਂ ਨੇ ਇਹਨੂੰ ਗੱਲ ਕਰਨ ਨੂੰ ਕਿਹਾ ਵੀ ਹਾਂ ਵੀ ਗੱਲ ਕਰਵਾ ਚ ਅਸੀਂ ਉੱਥੇ ਆਉਂਦੇ ਹਾਂ, ਕਹਿੰਦੇ ਨਹੀਂ ਤੁਸੀਂ ਨਹੀਂ ਇੱਥੇ ਆਉਣਾ ਹਜੇ, ਹਜੇ ਘਰ ਦੇ ਕਹਿੰਦੇ ਵੀ ਸ਼ਗਨਾਂ ਦਾ ਕੰਮ ਹੈ, ਅਸੀਂ ਤਾਂ ਮਿਲੇ ਵੀ ਨਹੀਂ ਹੈਗੇ ਅਤੇ ਪਹਿਲਾਂ ਨਹੀਂ ਬੁਲਾਉਣਾ ਹੈਗਾ ਅਸੀਂ। ਉਸ ਤੋਂ ਬਾਅਦ ਸਰ ਕੀ ਹੋਇਆ, ਫਿਰ ਪੰਦਰਾਂ ਵੀਹ ਦਿਨ ਨਿਕਲ ਗਏ। ਉਸ ਤੋਂ ਬਾਅਦ ਇਹਦੇ ਚਾਚੇ ਦੇ ਮੁੰਡੇ ਨੇ ਕਿਹਾ ਵੀ ਚਾਚੇ ਦੇ ਮੁੰਡੇ ਦੀ ਡੈਥ ਹੋ ਗਈ ਛੱਤ ਤੋਂ ਗਿਰ ਕੇ। ਫਿਰ ਦਿਨ ਬੀਤ ਗਏ ਜੀ, ਕਰਦੇ ਕਰਾਉਂਦੇ ਸਰ ਇਹ ਦੋ ਤਿੰਨ ਮਹੀਨੇ ਨਾ ਡਰਾਮਾ ਚੱਲਦਾ ਰਿਹਾ। ਮੇਰੇ ਬ੍ਰਦਰ ਨੂੰ ਕੁਛ ਆਈਡੀਆ ਹੋ ਗਿਆ ਸੀਗਾ, ਕਿਉਂਕਿ ਉਹਨੇ ਪੁਲਿਸ ਵਾਲੀ ਅੱਖ ਨਾਲ ਦੇਖਿਆ ਨਾ, ਤਾਂ ਕਲੀਅਰ ਹੋ ਗਿਆ। ਅਤੇ ਉਸ ਤੋਂ ਬਾਅਦ ਬਚਿਆ ਇਹਦਾ ਇਕੱਲਾ ਭਰਾ, ਤਾਂ ਜਿਹਦੀ ਵਾਈਫ ਨੂੰ ਪਹਿਲਾਂ ਇਹਨੇ ਮਾਰਤਾ ਸੀਗਾ। ਉਹ ਕਹਿੰਦੀ ਵੀ ਮਤਲਬ ਜਿਹੜਾ ਮੇਰਾ ਬ੍ਰਦਰ ਹੈ ਨਾ, ਉਹਦੀ ਇੱਥੇ ਇੱਕ ਪੁਲਿਸ ਵਾਲੀ ਕੁੜੀ ਆ, ਉਹਦੇ ਨਾਲ ਗੱਲਬਾਤ ਹੈ, ਰੂਪ ਨਾਮ ਦੱਸਦੀ ਸੀਗੀ ਸ਼ਾਇਦ ਉਹ ਕੁੜੀ ਦਾ। ਇੱਕ ਵਾਰੀ ਮੇਰੇ ਨਾਲ ਗੱਲ ਹੋਈ ਹੈ ਉਸ ਕੁੜੀ ਦੀ ਵੀ। ਤਾਂ ਕਹਿੰਦੀ ਵੀ ਸਤਾਈ ਤਰੀਕ ਨੂੰ ਆਪਾਂ ਇਹਦੀ ਮੈਰਿਜ ਕਰਨੀ ਬ੍ਰਦਰ ਦੀ, ਇੱਕ ਮਈ ਦੀ ਆਪਣੀ। ਚਲੋ ਵਿਆਹ ਫਿਕਸ ਕਰਤਾ ਜੀ, ਸਾਡੇ ਵੱਲੋਂ ਤਿਆਰੀਆਂ ਸ਼ੁਰੂ ਹੋ ਗਈਆਂ ਸਰ। ਅਸੀਂ ਪੈਲੇਸ ਕਰ ਲਿਆ, ਗੱਡੀਆਂ ਕਰ ਲਈਆਂ, ਘਰੇ ਰਾਸ਼ਨ ਆ ਗਿਆ, ਹਲਵਾਈ ਨੇ ਬੈਠਣਾ ਸੀਗਾ, ਜੋ ਵੀ ਆਪਣੇ ਵਿਆਹ ਦੇ ਵਿੱਚ ਰੀਤੀ ਰਿਵਾਜ਼ ਹੁੰਦੇ ਆ ਸਾਰਾ ਕੁਝ, ਸਾਡੀ ਫੁੱਲ ਤਿਆਰੀ ਸੀਗੀ। ਸਾਡੇ ਅਸੀਂ ਕਾਰਡ ਵੰਡ ਤੇ ਜੀ ਰਿਸ਼ਤੇਦਾਰਾਂ 'ਚ ਸਾਰੇ। ਤਾਂ ਇਹਨੇ ਕਿਹਾ ਵੀ ਮਤਲਬ ਆਪਾਂ ਪ੍ਰੀ ਵੈਡਿੰਗ ਕਰਨੀ ਆ। ਮੈਂ ਬ੍ਰਦਰ ਨਾਲ ਗੱਲ ਕੀਤੀ, ਕਹਿੰਦੇ ਕੋਈ ਗੱਲ ਨਹੀਂ ਕਰ ਲੈਂਦੇ ਹਾਂ। ਅਸੀਂ ਨਾਭਾ ਹਵੇਲੀ ਬੁੱਕ ਕੀਤੀ ਜੀ ਪ੍ਰੀ ਵੈਡਿੰਗ ਲਈ ਛੱਬੀ ਅਪ੍ਰੈਲ ਦੀ, ਇੱਕ ਮਈ ਦੀ ਮੇਰੀ ਮੈਰਿਜ ਸੀਗੀ। ਤਾਂ ਛੱਬੀ ਨੂੰ ਮੈਂ ਫੋਨ ਕੀਤਾ ਵੀ ਮੈਂ ਚੱਲ ਪਿਓ ਤੁਸੀਂ। ਕਹਿੰਦੀ ਵੀ ਨਹੀਂ, ਮੈਂ ਤੈਨੂੰ ਕਾਲ ਬੈਕ ਕਰਦੀ ਹਾਂ, ਮੇਰੇ ਬ੍ਰਦਰ ਦੀ ਨਾ ਤਬੀਅਤ ਸਹੀ ਨਹੀਂ ਹੈਗੀ, ਕਿ ਹੋ ਸਕਦਾ ਅੱਜ ਤਾਂ ਸਾਡਾ ਕੈਂਸਲ ਹੀ ਹੋ ਜੇ। ਅਸੀਂ ਸੋਚਿਆ ਕੋਈ ਗੱਲ ਨਹੀਂ, ਚਲੋ ਕੱਲ੍ਹ ਨੂੰ ਕਰ ਲਾਂਗੇ, ਪਹਿਲਾਂ ਤੁਸੀਂ ਬ੍ਰਦਰ ਨੂੰ ਦੇਖੋ, ਹੈ ਨਾ ਜੀ। ਦਿਨ ਦੇ ਦੋ ਵੱਜ ਗਏ ਜੀ, ਦੁਪਹਿਰ ਨੂੰ ਦੋ ਵਜੇ ਮੇਰੇ ਕੋਲ ਮੈਸੇਜ ਆਇਆ, ਫੋਨ ਚੱਕਿਆ ਨਾ, ਕਹਿੰਦੀ ਵੀ ਬ੍ਰਦਰ ਦੀ ਵੀ ਡੈਥ ਹੋ ਗਈ ਆ। ਸਾਡੇ ਘਰੇ ਰੋਣਾ ਕਲਪਣਾ ਸ਼ੁਰੂ ਹੋ ਗਿਆ ਜੀ, ਕਿਤੇ ਸ਼ਗਨਾਂ ਦਾ ਕੰਮ ਸੀਗਾ। ਉਸ ਤੋਂ ਬਾਅਦ ਕੀ ਹੋਇਆ ਜੀ, ਬ੍ਰਦਰ ਨੂੰ ਘਰੇ ਆਇਆ ਮੇਰਾ ਬ੍ਰਦਰ ਨੂੰ ਦੱਸਿਆ ਵੀ ਆਹ ਚਾਂਸ ਹੋ ਗਿਆ। ਬ੍ਰਦਰ ਆਦਾ ਵੀ ਯਾਰ ਇਹ ਕੀ ਸਿਸਟਮ ਹੈ, ਮੈਨੂੰ ਸਮਝ ਨਹੀਂ ਆ ਰਿਹਾ ਵੀ ਨੌ ਦਸ ਮੌਤਾਂ ਤਿੰਨ ਚਾਰ ਮਹੀਨਿਆਂ ਦੇ ਵਿੱਚ। ਬ੍ਰਦਰ ਆਦਾ ਤੁਸੀਂ ਰੋਵੋ ਕਲਪੋ ਨਾ, ਸ਼ਾਂਤ ਰਹੋ ਥੋੜ੍ਹਾ ਜਿਹਾ। ਬ੍ਰਦਰ ਨੇ ਗੱਲ ਕੀਤੀ ਕਿਸੇ ਮੁਲਾਜ਼ਮ ਨਾਲ, ਤਾਂ ਇਹ ਸਵੇਰੇ ਇੱਥੋਂ ਅਗਲੇ ਦਿਨ ਨਿਕਲ ਗਈ ਗੱਡੀ ਲੈ ਕੇ ਸਵੇਰੇ ਚਾਰ ਵਜੇ, ਯਾਨੀ ਕਿ ਅੱਠ ਸੱਤ ਸੱਤ ਕੇ ਅੱਠ ਵਜੇ ਦਾ ਟਾਈਮ ਸੀ ਮੋਰਨਿੰਗ ਦਾ। ਇਹ ਬਠਿੰਡੇ ਪਹੁੰਚ ਗਏ। ਬਠਿੰਡੇ ਜਾ ਕੇ ਬ੍ਰਦਰ ਦਾ ਫੋਨ ਆਇਆ ਮੈਨੂੰ ਕਿ ਉਦੋਂ ਹੀ ਘਰ ਦਾ ਐਡਰੈਸ ਮੰਗਵਾ, ਲੋਕੇਸ਼ਨ ਮੰਗਵਾ। ਮੈਂ ਕੁੜੀ ਨੂੰ ਫੋਨ ਕੀਤਾ, ਮੈਂ ਵੀ ਲੱਕੀ ਵੀਰ ਆ ਰਿਹਾ ਅਤੇ ਤੁਹਾਡੇ ਘਰ ਦੀ ਲੋਕੇਸ਼ਨ ਮੈਨੂੰ ਸ਼ੇਅਰ ਕਰ ਦਿਓ। ਉਹਨੇ ਕੀਤੀ ਨਾ, ਵੀ ਘਰ ਦੇ ਕਹਿੰਦੇ ਆ ਵੀ ਸਾਹਾ ਬੱਧਿਆ ਹੋਇਆ, ਵਿਆਹ ਧਰਿਆ, ਵੀ ਇੱਦਾਂ ਨਹੀਂ ਆਉਂਦੇ ਪਹਿਲਾਂ। ਅਤੇ ਉਸ ਤੋਂ ਬਾਅਦ ਮੈਂ ਚਲੋ ਤੁਹਾਡਾ ਬੈਲਟ ਨੰਬਰ ਦੱਸੋ ਕੀ ਹੈ। ਉਹਨੇ ਬੈਲਟ ਨੰਬਰ ਵੀ ਨਹੀਂ ਦੱਸਿਆ। ਬੈਲਟ ਨੰਬਰ ਸਰ ਹੋਵੇ ਤਾਂ ਦੱਸੇ, ਕਿਉਂਕਿ ਟੋਟਲੀ ਫੇਕ ਸੀਗਾ ਸਾਰਾ ਕੁਛ। ਉਸ ਤੋਂ ਬਾਅਦ ਬ੍ਰਦਰ ਹੁਣਾਂ ਨੇ ਨੰਬਰ ਦੀ ਲੋਕੇਸ਼ਨ ਕਢਾਈ, ਡਿਟੇਲ ਕਢਾ ਕੇ ਸਿੱਧਾ ਉਹਦੇ ਘਰੇ ਪਹੁੰਚ ਗਏ। ਯਾਨੀ ਕਿ ਜੋ ਸਾਨੂੰ ਪਿੰਡ ਦੱਸਿਆ ਸੀਗਾ ਉਹ ਪਿੰਡ ਹੈ ਨਹੀਂ ਸੀ ਉਹਦਾ ਪਿੰਡ, ਲੋਕੇਸ਼ਨ 'ਤੇ ਕਿਤੇ ਹੋਰ ਨਿਕਲੀ ਜਾ ਕੇ। ਔਰ ਨਿਕਲੀ ਵੀ ਕੀ ਦੇਖੋ, ਬਿਲਕੁਲ ਉਹਦੇ ਘਰ ਦੇ ਅੱਗੇ। ਘਰ ਦੇ ਅੱਗੇ ਮਿਲਿਆ ਕੌਣ ਜੀ? ਉਹਦਾ ਘਰ ਵਾਲਾ। ਜਦੋਂ ਗੱਲਬਾਤ ਹੋਈ ਬ੍ਰਦਰ ਦੀ ਕਿ ਮਤਲਬ ਅਸੀਂ ਇੱਦਾਂ ਮੋਹਾਲੀ ਤੋਂ ਆਏ ਹਾਂ, ਥੋੜ੍ਹੀ ਇਸ ਨੰਬਰ ਦੀ ਡਿਟੇਲ ਕੱਢਣੀ ਆ। ਉਹ ਕਹਿੰਦਾ ਵੀ ਇਹ ਤਾਂ ਮੇਰੀ ਵਾਈਫ ਦਾ ਨੰਬਰ ਹੈ। ਉਹ ਘਰੇ ਲੈ ਗਿਆ ਬ੍ਰਦਰ ਹੁਣਾਂ ਨੂੰ। ਅੱਗੇ ਇਹ ਘਰ ਤੋਂ ਬਾਹਰ ਨਿਕਲ ਆਈ ਅੰਦਰ ਤੋਂ। ਇਹਨੇ ਮਤਲਬ ਬ੍ਰਦਰ ਨੂੰ ਬਿਲਕੁਲ ਅਣਦੇਖਾ ਕਰਤਾ ਕਿ ਜਿੱਦਾਂ ਜਾਣਦੀ ਨਹੀਂ ਹੈਗੀ। ਯਾਨੀ ਕਿ ਬ੍ਰਦਰ ਨੂੰ ਵੀ ਗੱਲਬਾਤ ਹੁੰਦੀ ਰਹਿੰਦੀ ਸੀ ਇਹਦੀ, ਸਾਡੇ ਘਰੇ ਵੀ ਰਹਿ ਗਈ ਹੈ, ਮਤਲਬ ਇਹਨੇ ਇੱਦਾਂ ਕਿਹਾ ਵੀ ਜਿੱਦਾਂ ਜਾਣਦੀ ਨਹੀਂ ਹੈਗੀ। ਇਹਦੀ ਅਤੇ ਇੱਕ ਜਿਹੜੀ ਇਹ ਕੁੜੀ ਨੂੰ ਦੱਸਦੀ ਸੀਗੀ, ਮੇਰੇ ਬ੍ਰਦਰ ਦੀ ਕੁੜੀ ਆ, ਇਹਨਾਂ ਨੇ ਬੜੀ ਬਦਤਮੀਜ਼ੀ ਨਾਲ ਮੇਰੇ ਬ੍ਰਦਰ ਨਾਲ ਪੇਸ਼ ਆਏ। ਇੱਕ ਮੁਲਾਜ਼ਮ ਹੋਰ ਸੀਗਾ ਬ੍ਰਦਰ ਦੇ, ਇੱਕ ਬ੍ਰਦਰ ਸੀਗਾ ਜੀ। ਤਾਂ ਉਸ ਤੋਂ ਬਾਅਦ ਬ੍ਰਦਰ ਹੁਣਾਂ ਵਾਪਸ ਆ ਗਏ। ਇਹਨਾਂ ਨੇ ਫਾਜ਼ਿਲਕਾ ਆ ਕੇ ਇਨਕੁਆਇਰੀ ਕੱਢੀ, ਉੱਥੇ ਥਾਣੇ 'ਚ ਗਏ ਜੀ, ਪੁੱਛਿਆ ਵੀ ਇਸ ਨਾਮ ਦੀ ਕੋਈ ਕੁੜੀ ਪੁਲਿਸ ਮੁਲਾਜ਼ਮ ਹੈਗੀ ਹੈ? ਤਾਂ ਕਲੀਅਰ ਹੋਇਆ ਜੀ ਇੱਥੇ ਕੋਈ ਇਸ ਨਾਮ ਦੀ ਕੁੜੀ ਪੁਲਿਸ ਮੁਲਾਜ਼ਮ ਨਹੀਂ ਹੈਗੀ।
ਤੁਸੀਂ ਭਾਈ ਜਿਵੇਂ ਦੱਸਿਆ ਕਿ ਇਸ ਦਾ ਪਹਿਲਾਂ ਵਿਆਹ ਵੀ ਹੋਇਆ ਪਿਆ ਸੀ, ਇਹਦੀ ਕੁੜੀ ਵੀ ਹੈਗੀ ਸੀ।
ਹਾਂਜੀ, ਇੱਕ ਕੁ ਇਹਦੀ ਕੁੜੀ ਹੈ ਜੀ ਸੋਲਾਂ ਕਿ ਸਤਾਰਾਂ ਸਾਲ ਦੀ ਹੋਏਗੀ, ਇੱਕ ਇਹਦਾ ਬੇਟਾ ਹੈ ਜੀ ਚੌਦਾਂ ਸਾਲ ਦਾ।
ਤੇ ਜਿੰਨੇ ਪੁਲਿਸ ਮੁਲਾਜ਼ਮਾਂ ਨਾਲ ਤੁਹਾਡੀ ਗੱਲਬਾਤ ਹੋਈ ਸੀ, ਉਸ ਤੋਂ ਬਾਅਦ ਕੋਈ ਕੰਟੈਕਟ ਤੁਸੀਂ ਉਹਨਾਂ ਨੂੰ ਪੁੱਛਣ ਦੀ ਜਾਂ ਕੋਸ਼ਿਸ਼ ਕਰੀ ਉਹਨਾਂ ਨਾਲ ਕੰਟੈਕਟ ਕਰਨ ਦੀ?
ਹਾਂਜੀ, ਮੈਂ ਕੀਤੀ ਸੀ ਕੋਸ਼ਿਸ਼, ਬਟ ਜਿਹੜੇ ਤਾਂ ਮੇਰੇ ਨਾਲ ਇੰਸਟਾ 'ਤੇ ਐਡ ਸੀਗੇ ਉਹਨਾਂ ਨੇ ਵੀ ਮੈਨੂੰ ਬਲੋਕ ਕਰਤਾ। ਜਿਹੜੇ ਮੇਰੇ ਨਾਲ ਵੈਸੇ ਇੱਕ ਦੋ ਵਾਰੀ ਜਿਨ੍ਹਾਂ ਨਾਲ ਗੱਲ ਹੋਈ ਬਾਤ ਹੋਈ ਆ, ਜਾਂ ਮੈਂ ਇੱਕ ਦੋ ਨੂੰ ਤਾਂ ਫੇਸ ਟੂ ਫੇਸ ਵੀ ਮਿਲਿਆ ਇਹਦੇ ਨਾਲ, ਉਹ ਸਭ ਨੇ ਮੇਰਾ ਨੰਬਰ ਬਲੋਕ ਕਰਤਾ। ਮੈਂ ਅਨਨੋਨ ਨੰਬਰ ਤੋਂ ਵੀ ਬੜੀ ਕੋਲ ਕੀਤੀ ਇਹਨਾਂ ਨੂੰ, ਬਟ ਕਿਸੇ ਨੇ ਬਾਅਦ 'ਚ ਕੋਲ ਮੇਰੀ ਰਿਸੀਵ ਨਹੀਂ ਕੀਤੀ ਹੈਗੀ।
ਕੀ ਜਿਹੜੇ ਦੂਸਰੇ ਬੰਦੇ ਸੀ ਉਹ ਅਸਲ 'ਚ ਪੁਲਿਸ ਵਾਲੇ ਸੀ ਭਾਜੀ, ਜਾਂ ਫਿਰ ਉਹ ਵੀ ਇਹਦੇ ਗੈਂਗ ਦੇ ਮੈਂਬਰ ਹੋ ਸਕਦੇ ਨੇ?
ਨਹੀਂ, ਜਿਹੜੇ ਤੇਰੇ ਨਾਲ ਰਲੇ ਹੋਏ ਸੀ ਉਹ ਤਾਂ ਪੁਲਿਸ ਮੁਲਾਜ਼ਮ ਸੀਗੇ ਜੀ। ਕੁਛ ਇਹਦੇ ਨਾਲ ਜਿਹੜੇ ਦੋਸ਼ੀ ਸੀਗੇ ਉਹ ਨਹੀਂ ਸੀ ਮੁਲਾਜ਼ਮ ਹੈਗੇ। ਜਿੱਦਾਂ ਹੁਣ ਇਹ ਕੁੜੀ ਆਪ ਇਹ ਮੁਲਾਜ਼ਮ ਨਹੀਂ ਸੀ ਹੈਗੀ, ਵਰਦੀ ਪਾ ਕੇ ਘੁੰਮਦੀ ਸੀ। ਔਰ ਇਹਨੂੰ ਇੰਨੀ ਨੌਲੇਜ ਕਿੱਥੋਂ ਆਈ ਪੁਲਿਸ ਦੀ ਕਿ ਮੈਂ ਸਾਡੇ ਘਰੇ ਦੱਸਦੀ ਕਿ ਮੈਂ ਆਪਣਾ ਹੌਲਦਾਰ ਹਾਂ, ਲੋਅਰ ਪਾਸ ਕਰਕੇ ਮੈਂ ਹੌਲਦਾਰ ਬਣੀ ਹੋਈ ਹਾਂ, ਦੋ ਹਜ਼ਾਰ ਗਿਆਰਾਂ ਦੀ ਭਰਤੀ ਹਾਂ। ਮੇਰੇ ਬ੍ਰਦਰ ਨੂੰ ਕਹਿਣਾ ਵੀ ਮੈਂ ਤੇਰੇ ਤੋਂ ਸੀਨੀਅਰ ਹਾਂ, ਮੈਂ ਏ ਐਸ I ਬਣਨ ਵਾਲੀ ਹਾਂ। ਇਹਨੂੰ ਮਤਲਬ ਇੰਨੀ ਕੁ ਜ਼ਿਆਦਾ ਨੌਲੇਜ ਸੀਗੀ, ਆਮ ਬੰਦੇ ਨੂੰ ਨੌਲੇਜ ਹੁੰਦੀ ਨਹੀਂ ਜੀ ਇਹਨੇ।
ਤੇ ਇਸ 'ਤੇ ਕੋਈ ਪਹਿਲਾਂ ਵੀ ਕੇਸ ਚੱਲ ਰਿਹਾ ਸੀ ਇਸ ਰਿਲੇਟਡ?
ਸਰ, ਇਹ ਤਾਂ ਜਦੋਂ ਉੱਥੇ ਅਸੀਂ ਇਨਕੁਆਇਰੀ ਕੱਢੀ ਹੈ ਨਾ, ਤਾਂ ਉਹਨਾਂ ਨੇ ਦੱਸਿਆ ਵੀ ਇਹਦਾ ਪਹਿਲਾਂ ਵੀ ਇੱਕ ਦੋ ਕੇਸ ਹੈਗੇ ਆ, ਕਿ ਮਤਲਬ ਇੱਦਾਂ ਹੀ ਗੇਮ ਖੇਡਦੀ ਆ। ਇਹਨਾਂ ਦੀ ਇੱਕ ਗੈਂਗ ਬਣੀ ਹੋਈ ਹੈ ਦਸ ਪੰਦਰਾਂ ਜਣਿਆਂ ਦੀ।
ਜਿਵੇਂ ਤੁਸੀਂ ਸੁਣਿਆ ਕਿ ਬਿਲਕੁਲ ਜਿਵੇਂ ਕਿ ਜਿਹੜੇ ਨੌਜਵਾਨ ਨਾਲ ਸੋਸ਼ਲ ਮੀਡੀਆ ਦੇ ਥਰੂ ਕੁੜੀ ਕੰਟੈਕਟ ਦੇ ਵਿੱਚ ਆਈ ਸੀ ਤੇ ਉਸ ਤੋਂ ਬਾਅਦ ਠੱਗੀ ਦੀ ਸ਼ਿਕਾਰ ਹੋਈ ਹੈ। ਦੱਸਿਆ ਜਾ ਰਿਹਾ ਕਿ ਬੇਹੱਦ ਹੀ ਉਹਨਾਂ ਦਾ ਖਰਚਾ ਵੀ ਬਹੁਤ ਜ਼ਿਆਦਾ ਹੋ ਗਿਆ, ਪਰ ਬਾਅਦ 'ਚੋਂ ਪਤਾ ਲੱਗਿਆ ਕਿ ਜਿਹੜੀ ਔਰਤ ਸੀ ਉਸ ਦੇ ਵੱਲੋਂ ਠੱਗੀ ਕਰੀ ਗਈ ਆ। ਪਟਿਆਲਾ ਤੋਂ ਅਨਮਿਊਟ ਦੇ ਨਾਲ ਹਿਮਾਂਸ਼ੂ ਮੜਕਨ ਦੀ ਰਿਪੋਰਟ।